ਹਾਂਜੀ, ਵੇਖੋ, ਜਿਹੜੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸੀਂ ਹੈਗੇ ਆ ਅੱਜ ਦੇ ਸਮੇਂ 'ਚ, ਕਿਉਂਕਿ ਜਿਹੜਾ ਸਿੱਖਾਂ ਦਾ ਵਾਹ ਵਾਸਤਾ ਆ ਉਹ ਪੱਛਮ ਦੇ ਨਾਲ ਪਿਆ ਅੰਗਰੇਜ਼ਾਂ ਦੇ ਰਾਹੀਂ, ਵੀ ਜਦੋਂ ਅੰਗਰੇਜ਼ ਸਿੱਖਾਂ ਦੇ ਰਾਜ ਤੇ ਕਾਬਜ ਹੁੰਦਾ ਤਾਂ ਇੱਥੋਂ ਦਾ ਸਾਰਾ ਸਿੱਖਿਆ ਪ੍ਰਣਾਲੀ, ਇਤਿਹਾਸ ਲਿਖਣ ਦਾ ਤਰੀਕਾ, ਉਹ ਸਾਰੇ ਦੇ ਵਿੱਚ ਇੱਕ ਵੱਡੀ ਤਬਦੀਲੀ ਆਉਂਦੀ ਆ, ਜਿਹਦੇ ਵਿੱਚ ਕਹਿ ਲਓ ਵੀ ਰੈਸ਼ਨੈਲਿਟੀ ਆਈ ਆ, ਜਿਹਦੇ 'ਚ ਡੇਟਾ ਨੂੰ ਮੁੱਖ ਆਧਾਰ ਮੰਨਿਆ ਜਾਂਦਾ ਵੀ ਡਾਟਾ ਦੇ ਆਧਾਰ ਦੇ ਉੱਤੇ ਜਿਹੜੀਆਂ ਫੈਕਟਸ ਐਂਡ ਫਿਗਰ, ਆਂਕੜਿਆਂ ਦੇ ਆਧਾਰ ਤੇ ਗੱਲ ਹੋਊਗੀ। ਤਾਂ ਕਿਉਂਕਿ ਅੱਜ ਸਿੱਖ ਡਾਇਸਪੋਰਾ ਬਹੁ ਗਿਣਤੀ ਜਿਹੜਾ ਆ ਉਹਨਾਂ ਮੁਲਕਾਂ 'ਚ ਬੈਠਾ, ਪੱਛਮੀ ਮੁਲਕਾਂ ਦੇ ਵਿੱਚ। ਤਾਂ ਜਦੋਂ ਅਸੀਂ ਮਾਡਰਨ ਅੱਜ ਦੇ ਦੌਰ ਦੇ ਵਿੱਚ ਜਿਹੜਾ ਸਿੱਖਾਂ ਦੇ ਉੱਤੇ ਸਟੇਟ ਰਿਪਰੈਸ਼ਨ ਹੋਇਆ ਆ, ਜਦੋਂ ਉਹਦੀ ਗੱਲ ਕਰਦੇ ਆ, ਉਹਦੀ ਗੱਲ ਕਿੱਥੇ ਕਰਾਂਗੇ? ਇੱਥੇ ਤਾਂ ਕਰ ਹੀ ਰਹੇ ਆ। ਇਹਦੇ ਨਾਲ ਜਿੱਥੇ ਜਿੱਥੇ ਸਾਡਾ ਡਾਇਸਪੋਰਾ ਬੈਠਾ ਉੱਥੇ ਗੱਲ ਹੋਊਗੀ। ਤਾਂ ਉਹ ਬੈਠਾ ਕਿੱਥੇ ਆ? ਪੱਛਮੀ ਮੁਲਕਾਂ 'ਚ। ਉਹ ਮੁਲਕ ਜਿਹੜੇ ਗੱਲ ਰੈਸ਼ਨੈਲਿਟੀ ਦੇ ਆਧਾਰ ਤੇ ਕਰਦੇ ਆ, ਫੈਕਟਸ ਦੇ ਆਧਾਰ ਤੇ ਕਰਦੇ ਆ, ਨੰਬਰ ਦੇ ਆਧਾਰ ਤੇ ਕਰਦੇ ਆ। ਤਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਅਪਰੋਚ ਸੀ ਵੀ ਅਸੀਂ ਠੀਕ ਆ ਕਹਿ ਰਹੇ ਆ ਪਿਛਲੇ ਲੰਮੇ ਸਮੇਂ ਤੋਂ ਵੀ ਸਾਡੇ ਨਾਲ ਧੱਕਾ ਹੋਇਆ, ਸਾਡੇ ਘੱਲੂਘਾਰਾ ਵਰਤਾਇਆ ਗਿਆ, ਨਸਲਕੁਸ਼ੀ ਹੋਈ ਆ, ਪਰ ਉਹ ਦੇਸ਼ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਉਹ ਮੰਨਦੇ ਵੀ ਤੁਸੀਂ ਅੰਕੜੇ ਲਿਆਓ। ਤਾਂ ਉਹਨਾਂ ਨੇ ਉਹ ਕੰਮ ਕੀਤਾ ਵੀ ਉਹਨਾਂ ਨੇ ਇੱਕ ਅੰਕੜੇ ਕੱਢੇ ਆ ਵੀ ਜਿਹਦੇ ਆਧਾਰ ਤੇ ਉੱਤੇ ਅੱਜ ਵੀ ਵੇਖੋ ਤੁਸੀਂ, ਮੈਨੂੰ ਲੱਗਦਾ ਦਰਜਨਾਂ ਕੇਸ ਜਿਹੜੇ ਆ ਕੋਰਟਾਂ ਦੇ ਵਿੱਚ ਪੈਂਡਿੰਗ ਆ, ਦਰਜਨਾਂ ਕੇਸਾਂ 'ਚ ਫੈਸਲਾ ਆ ਚੁੱਕਾ ਆ, ਵੀ ਉਹਨਾਂ ਨੇ ਉਹ ਕੰਮ ਕੀਤਾ, ਇੱਕ ਮੀਲ ਪੱਥਰ ਸਥਾਪਿਤ ਕੀਤਾ। ਤਾਂ ਭਾਈ ਜਸਵੰਤ ਸਿੰਘ ਖਾਲੜਾ ਸਾਡੇ ਸੰਘਰਸ਼ ਦੇ ਇੱਕ ਇਹੋ ਜਿਹੇ ਨਾਇਕ ਆ ਜਿਨ੍ਹਾਂ ਨੇ ਇੱਕ ਆਪਦੇ ਸਕੂਟਰ ਦੇ ਉੱਤੇ ਮਿਹਨਤ ਕਰਕੇ ਪਿੰਡ-ਪਿੰਡ ਜਾ ਕੇ ਆਪਦੀ ਜਿਹੜੀ ਜਾਨ ਆ ਉਹ ਸੰਘਰਸ਼ ਦੇ ਲੇਖੇ ਲਾਈ, ਤੇ ਜਿਹਦਾ ਜਵਾਬ ਅੱਜ ਭਾਰਤੀ ਸਟੇਟ ਕੋਲ ਕਿਤੇ ਵੀ ਨਹੀਂ ਆ।